ਆਪਣੇ ਨਾ ਆਲੇ ਦੁਆਲੇ ਕੁਝ ਇਦਾਂ ਦੇ ਇਨਸਾਨ ਵੀ ਰਹਿੰਦੇ ਨੇ ਜਿਹੜੇ ਕਿ ਕਿਸੇ ਵੀ ਸੁਪਰਮੈਨ ਤੋਂ ਘੱਟ ਨਹੀਂ ਹੈਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਦੇ ਵਿੱਚ ਇੱਕ ਪ੍ਰਮਾਤਮਾ ਨੇ ਵੱਖਰੀ ਕਲਾ ਪਾਈ ਆ ਤੇ ਉਹਨਾਂ ਲੋਕਾਂ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹੁਣ ਤੁਸੀਂ ਇੱਕ ਆਹ ਇਨਸਾਨ ਨੂੰ ਦੇਖੋ ਜਿਹੜਾ ਕਿ ਹੱਡੀਆਂ ਨਾ ਇਸ ਬੰਦੇ ਦੀਆਂ ਪਲਾਸਟਿਕ ਦੀਆਂ ਬਣੀਆਂ ਹੋਈਆਂ ਨੇ, ਸਾਰੇ ਕਹਿੰਦੇ ਨੇ ਦੇਖੋ ਇਹ ਕਿਵੇਂ ਆਪਣੇ ਸਰੀਰ ਨੂੰ ਕਿੰਨੇ ਡੀਪਲੀ ਤਰੀਕੇ ਦੇ ਨਾਲ ਮੋੜ ਲੈਂਦਾ ਵਾ। ਕੀ ਇਸ ਤਰ੍ਹਾਂ ਕਰਨਾ ਇੱਕ ਨਾਰਮਲ ਇਨਸਾਨ ਦੇ ਲਈ ਬਹੁਤ ਜ਼ਿਆਦਾ ਔਖਾ ਹੁੰਦਾ ਵਾ, ਪਰ ਇਹਦੇ ਵਿੱਚ ਜਿਹੜੀ ਪ੍ਰਮਾਤਮਾ ਨੇ ਵੱਖਰੀ ਕਲਾ ਪਾਈ ਆ ਨਾ, ਉਹ ਵਾਕਈ ਕਮਾਲ ਆ ਯਾਰ। ਦੇਖੋ ਧਿਆਨ ਨਾਲ ਆਹ ਬੱਚੇ ਨੂੰ ਦੇਖ ਲਓ ਕਿ ਜਿਹਦੇ ਹੱਥ ਵਿੱਚ ਮੋਬਾਈਲ ਆ ਤੇ ਬੱਚਾ ਗੇਮ ਖੇਡ ਰਿਹਾ ਤੇ ਲੱਤਾਂ ਦੇ ਨਾਲ ਇਹ ਸਰਾਣੇ ਨੂੰ ਘੁਮਾ ਰਿਹਾ। ਸੱਚਮੁੱਚ ਯਾਰ ਇਦਾਂ ਕਰਨਾ ਇੱਕ ਚੰਗੇ ਭਲੇ ਇਨਸਾਨ ਦੇ ਲਈ ਹੀ ਵੀ ਔਖਾ ਵਾ, ਪਰ ਆਹ ਦੇਖੋ ਬੱਚਾ ਕਿਵੇਂ ਆਰਾਮ ਨਾਲ ਹੀ ਇੱਕ ਲੱਤ ਦੂਜੀ ਲੱਤ ਦੇ ਸਰਾਣੇ ਨੂੰ ਘੁਮਾਈ ਜਾਂਦਾ ਪਿਆ। ਆਹ ਬੰਦੇ ਨੂੰ ਨਾ ਕਿਸੇ ਵੀ ਗੱਡੀ ਦੇ ਵਿੱਚ ਜਾਣ ਦੇ ਲਈ ਦਰਵਾਜ਼ਾ ਖੋਲ੍ਹਣ ਦੀ ਲੋੜ ਹੀ ਨਹੀਂ ਪੈਂਦੀ। ਦੇਖੋ ਕਿਵੇਂ ਛਾਲ ਮਾਰ ਕੇ ਸਿੱਧਾ ਟਾਕੀ ਵਿੱਚ ਦੀ ਹੀ ਗੱਡੀ ਦੇ ਵਿੱਚ ਜਾ ਵੜਦਾ ਤੇ ਟਰੱਕ ਦੇ ਵਿੱਚ ਵੀ ਆਰਾਮ ਨਾਲ ਇਦਾਂ ਹੀ ਬੈਠ ਸਕਦਾ। ਕਮਾਲ ਦਾ ਟੈਲੈਂਟ। ਆਹ ਦੇਖੋ ਕਿਸੇ ਸਰਕਾਰੀ ਬੈਂਕ ਦੇ ਮੁਲਾਜ਼ਮ ਅਗਰ ਇੰਨੀ ਤੇਜ਼ੀ ਦੇ ਨਾਲ ਕੈਲਕੂਲੇਟਰ ਚਲਾਉਣ ਨਾ ਤਾਂ ਕਮਾਲ ਹੀ ਹੋ ਜੇ, ਪਰ ਆਹ ਦੇਖੋ ਵੀ ਚੀਨ ਵਾਲਿਆਂ ਦੀ ਕਿੰਨੀ ਕੁ ਜ਼ਿਆਦਾ ਕੈਲਕੂਲੇਸ਼ਨ ਤੇਜ਼ ਆ ਨਾ, ਕਮੈਂਟ ਦੇ ਵਿੱਚ ਦੇਖੋ ਇਹਨੇ ਫਟਾਫਟ ਕਿਵੇਂ ਕੈਲਕੂਲੇਸ਼ਨ ਕਰਤੀ। ਆਹ ਬੰਦੇ ਦਾ ਨਿਸ਼ਾਨਾ ਚੈੱਕ ਕਰੋ ਯਾਰ, ਬੰਦੇ ਨੇ ਲੱਤ ਦੇ ਨਾਲ ਹੀ ਦੇਖੋ ਕਿਵੇਂ ਨਿਸ਼ਾਨਾ ਲਾਤਾ ਲੱਕੜੀ ਦੇ ਵਿੱਚ। ਚੰਗੇ ਭਲੇ ਬੰਦੇ ਤੋਂ ਹੱਥ ਦੇ ਨਾਲ ਵੀ ਇਦਾਂ ਨਿਸ਼ਾਨਾ ਨਹੀਂ ਲੱਗ ਸਕਦਾ। ਕਮਾਲ ਕੀਤੀ ਪਈ ਆ ਯਾਰ, ਦੁਨੀਆ ਪਰੇ ਤੋਂ ਪਰੇ ਪਈ ਆ। ਹੁਣ ਤੁਸੀਂ ਇੱਥੇ ਕੀ ਕਰੋਗੇ ਕਮੈਂਟ ਕਰਕੇ ਦੱਸਿਓ। ਜੇ ਇਦਾਂ ਦਾ ਬੰਦਾ ਕਿਸੇ ਪੰਜਾਬੀ ਫਿਲਮਾਂ ਵਿੱਚ ਕੰਮ ਕਰੇ ਕੀ ਉਹਨੂੰ ਰੋਲ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ? ਆਹ ਦੇਖੋ ਕਿ ਤੁਸੀਂ ਐਡੀ ਲੰਮੀ ਹੀਲ ਪਾ ਕੇ ਕਿਸੇ ਲੱਕੜੀ ਦੇ ਉੱਤੇ ਇਦਾਂ ਭੱਜ ਸਕਦੇ ਹੋ, ਪਰ ਆਹ ਕੁੜੀ ਇਦਾਂ ਆਰਾਮ ਨਾਲ ਭੱਜ ਸਕਦੀ ਹੈ। ਕਰਾਟੇ ਤਾਂ ਤੁਸੀਂ ਸਾਰਿਆਂ ਨੇ ਆਮ ਹੀ ਦੇਖੇ ਹੋਣੇ ਆ, ਪਰ ਇਦਾਂ ਦੇ ਕਰਾਟੇ ਤੁਸੀਂ ਅੱਜ ਦੇਖਦੇ ਪਏ ਹੋ। ਦੇਖੋ ਕੁੜੀ ਨੇ ਕਿਵੇਂ ਪੈਰਾਂ ਦੇ ਗੁਬਾਰਿਆਂ ਦੇ ਨਾਲ ਹੀ ਪੈਰ ਮਾਰ-ਮਾਰ ਕੇ ਸਾਰੇ ਗੁਬਾਰੇ ਤੋੜਤੇ। ਕੋਈ ਆਮ ਇਨਸਾਨ ਨੂੰ ਇਦਾਂ ਕਰਨਾ ਔਖਾ ਵਾ ਵੈਸੇ। ਦੇਖੋ ਕੁੜੀ ਨੇ ਕਿੰਨੀ ਜ਼ਿਆਦਾ ਛੇਤੀ ਤੇ ਮਿੰਟੋ ਮਿੰਟ ਮਾਰ ਕੇ ਸਾਰੇ ਬਲਬਲੇ ਤੋੜਤੇ। ਆਹ ਦੇਖ ਲਓ 110-12 ਕਿਲੋ ਦੀ ਫਰਿੱਜ ਨੂੰ ਕਿਵੇਂ ਬੰਦੇ ਨੇ ਸਿਰ ਦੇ ਉੱਤੇ ਚੱਕ ਲਿਆ, ਜਿਵੇਂ ਇੱਕ ਛੋਟੀ ਜਿਹੀ ਚੀਜ਼ ਚੁੱਕੀ ਹੋਵੇ। ਉੱਪਰ ਦੀ ਪਤੰਦਰ ਸਿਰ ਤੇ ਫਰਿੱਜ ਰੱਖ ਕੇ ਡਾਂਸ ਵੀ ਕਰ ਰਿਹਾ। ਤੇ ਆਪਾਂ ਜੀਭਾਂ ਤਾਂ ਸਾਰੀ ਕੱਢ ਲੈਂਦੇ ਆ, ਪਰ ਆਹ ਦੇਖੋ ਵੀ ਐਡੀ ਲੰਮੀ ਜੀਭ ਨੂੰ ਕੋਈ ਕੱਢ ਸਕਦਾ ਕਿ ਇਦਾਂ ਨਾ ਪ੍ਰਮਾਤਮਾ ਨੇ ਮੈਨੂੰ ਲੱਗਦਾ ਵੀ ਇਹਨੂੰ ਦੋ ਜੀਭਾਂ ਲਾਤੀਆਂ। ਆਹ ਚਾਚਾ ਜੀ ਨੂੰ ਦੇਖੋ ਕਿ ਬਾਹੂਬਲੀ ਫਿਲਮ ਦੇਖਣ ਤੋਂ ਬਾਅਦ ਆਹ ਬੰਦਾ ਕਹਿੰਦਾ ਕਿ ਤਾਂ ਨਾਰਮਲੀ ਗੱਲ ਆ, ਮੈਂ ਵੀ ਇਦਾਂ ਕਰ ਸਕਦਾ। ਉਸ ਤੋਂ ਬਾਅਦ ਦੇਖੋ ਇਹਨੇ ਕਿੰਨਾ ਭਾਰਾ ਪੱਥਰ ਆਪਣੇ ਸਿਰ ਤੇ ਚੁੱਕ ਲਿਆ। ਤੇ ਉਹ ਬੰਦੇ ਨੂੰ ਪੱਥਰ ਚੁੱਕਣ ਤੋਂ ਬਾਅਦ ਦੇਖੋ ਆਹ ਬੰਦੇ ਨੇ ਵੀ ਸੋਚਿਆ ਕਿ ਮੈਂ ਵੀ ਕੁਝ ਕਰ ਸਕਦਾ। ਤੁਸੀਂ ਦੇਖੋ ਕਿ ਇਸ ਬੰਦੇ ਨੇ ਇੱਕ ਹੱਥ ਦੇ ਨਾਲ ਹੀ ਗੱਡੀ ਨੂੰ ਬੈਕ ਕਰਨ ਲੱਗ ਗਿਆ, ਕਹਿੰਦਾ ਜਿਮ ਜਾਣ ਦੀ ਲੋੜ ਹੀ ਨਹੀਂ, ਹੁਣ ਇਦਾਂ ਹੀ ਮੈਂ ਡੋਲੇ ਬਣਾਉਂਗਾ। ਤੇ ਉਹ ਗੱਡੀ ਨੂੰ ਖਿੱਚਣ ਤੋਂ ਬਾਅਦ ਆ ਬੰਦਾ ਹੋਰ ਸੀਰੀਅਸ ਲੈ ਗਿਆ, ਕਹਿੰਦਾ ਮੈਂ ਗੱਡੀ ਛੱਡ ਮੈਂ ਟ੍ਰੇਨ ਹੀ ਦੰਦਾਂ ਨਾਲ ਖਿੱਚ ਕੇ ਦਿਖਾਊਂਗਾ। ਦੇਖੋ ਬੰਦੇ ਨੇ ਦੰਦਾਂ ਦੇ ਨਾਲ ਹੀ ਟ੍ਰੇਨ ਦਾ ਡੱਬਾ ਖਿੱਚ ਲਿਆ। ਕਮਾਲ ਹੋਈ ਪਈ ਹੈ ਯਾਰ, ਦੁਨੀਆ ਵਾਕਈ ਪਰੇ ਤੋਂ ਪਰੇ ਪਈ ਆ। ਬੰਦੇ ਨੂੰ ਟ੍ਰੇਨ ਖਿੱਚਦਾ ਦੇਖ ਕੇ ਆਹ ਬੰਦਾ ਕਹਿੰਦਾ ਲੈ ਇਹ ਕਿਹੜੀ ਵੱਡੀ ਗੱਲ ਆ, ਮੈਂ ਤੈਨੂੰ ਹਵਾਈ ਜਹਾਜ਼ ਖਿੱਚ ਕੇ ਦਿਖਾ ਦਿੰਦਾ। ਤੇ ਆਹ ਬੰਦਾ ਦੇਖੋ ਵੀ ਪੂਰੀ ਹੋਸ਼ ਹਵਾਸ਼ ਦੇ ਵਿੱਚ ਬੰਦੇ ਨੇ ਆਪਦੇ ਸਰੀਰ ਦੇ ਨਾਲ ਢੂਹੀ ਦੇ ਨਾਲ ਰੱਸਾ ਬੰਨ੍ਹ ਕੇ ਜਹਾਜ਼ ਹੀ ਖਿੱਚਤਾ ਪਤੰਦਰ ਨੇ। ਆਹ ਲਓ ਜੀ, ਇਹ ਬੰਦਾ ਕਹਿੰਦਾ ਵੀ ਦੋ ਸੋਟੀਆਂ ਦੀ ਲੋੜ ਹੀ ਨਹੀਂ, ਇੱਕ ਸੋਟੀ ਮੇਰੇ ਕੋਲੇ ਬਹੁਤ ਆ, ਜੇ ਦੋ ਸੋਟੀਆਂ ਵਾਲਾ ਵੀ ਬੰਦਾ ਮੇਰੇ ਸਾਹਮਣੇ ਆ ਜਾਏ ਮੈਂ ਇਕੱਲਾ ਹੀ ਖੜਕਾ ਕੇ ਰੱਖ ਦੂੰਗਾ। ਦੇਖੋ ਬੰਦੇ 'ਚ ਕਮਾਲ ਦੀ ਕਲਾਕਾਰੀ ਯਾਰ, ਬੰਦੇ ਨੇ ਇੱਕ ਸੋਟੀ ਦੇ ਨਾਲ ਵੀ ਦੋ ਸੋਟੀਆਂ ਵਾਲੇ ਬੰਦੇ ਨੂੰ ਮਾਰ, ਸੋਟੀ ਵੀ ਪਤੰਦਰ ਐਂ ਚਲਾਉਂਦੇ ਜਿਵੇਂ 100 ਦੀ ਮੋਟਰ ਛੱਡੀ ਹੋਵੇ। ਕਿਉਂ ਮੰਨਦੇ ਹੋ ਨਾ ਫਿਰ ਦੁਨੀਆ ਦੇ ਸਾਰੇ ਸੁਪਰਮੈਨਾਂ ਨੂੰ? ਕਿਉਂ ਮੰਨਦੇ ਹੋ ਨਾ ਫਿਰ ਦੁਨੀਆ ਦੇ ਸੁਪਰਮੈਨਾਂ ਨੂੰ? ਦੁਨੀਆ ਦੇ ਵਿੱਚ ਸੁਪਰਮੈਨਾਂ ਦੀ ਕੋਈ ਵੀ ਕਮੀ ਨਹੀਂ ਹੈਗੀ, ਦੁਨੀਆ ਦੇ ਵਿੱਚ ਟੈਲੈਂਟ ਭਰਿਆ ਪਿਆ ਦੋਸਤੋ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਵੇਖਣ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਿਓ। ਤੇ ਤੁਹਾਨੂੰ ਇਹਨਾਂ ਸਾਰਿਆਂ ਵਿੱਚੋਂ ਸਭ ਤੋਂ ਘੈਂਟ ਬੰਦਾ ਕਿਹੜਾ ਲੱਗਿਆ ਉਹ ਵੀ ਕਮੈਂਟ ਕਰਕੇ ਦੱਸਿਓ।